ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ ਪੱਤਰਕਾਰ ਸਾਹਿਬਾਨ ਨੇ ਸਾਡਾ ਇੱਕ ਪੱਖ ਜਾਣਿਆ ਸੀ ਕੂੜੇ ਸੰਬੰਧੀ, ਤੇ ਉਹਨਾਂ ਦੇ ਜ਼ਰੀਏ ਮੇਰੇ ਵੱਲੋਂ, ਆਪਣੇ ਸਾਥੀਆਂ ਵੱਲੋਂ ਸਫਾਈ ਕਰਮਚਾਰੀਆਂ ਨੂੰ ਬੇਨਤੀ ਕੀਤੀ ਗਈ ਸੀ ਕਿ ਸ੍ਰੀ ਚਮਕੌਰ ਸਾਹਿਬ ਦਾ ਜਿਹੜਾ ਦੁਸਹਿਰਾ ਹੈ, ਦਰਬਾਰੇ ਖਾਲਸਾ, ਬਹੁਤ ਪਵਿੱਤਰ ਤਿਉਹਾਰ ਆ, ਦੂਰ ਦੁਰਾਡੇ ਤੋਂ ਸੰਗਤ ਆਉਂਦੀ ਆ ਤੇ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਆ। ਉਹ ਬੇਨਤੀ ਨੂੰ ਕਬੂਲ ਕਰਦੇ ਹੋਏ ਸਾਡੇ ਸ੍ਰੀ ਚਮਕੌਰ ਸਾਹਿਬ ਦੇ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਰਾਤ ਨੂੰ ਮੁਕੰਮਲ ਸਫਾਈ ਸ੍ਰੀ ਚਮਕੌਰ ਸਾਹਿਬ ਸ਼ਹਿਰ ਦੀ ਕਰ ਦਿੱਤੀ ਗਈ ਹੈ। ਇਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਅੱਗੇ ਨੂੰ ਵੀ ਇਹ ਸਾਡਾ ਇਸੇ ਤਰ੍ਹਾਂ ਸਾਥ ਦੇਣਗੇ, ਅਸੀਂ ਵੀ ਇਹਨਾਂ ਦਾ ਸਾਥ ਦੇਵਾਂਗੇ। ਸੋ ਸ਼ਹਿਰ ਨਿਵਾਸੀਆਂ ਵੱਲੋਂ, ਵਾਰਡਾਂ ਦੇ ਵਸਿੰਦਿਆਂ ਵੱਲੋਂ ਤੇ ਆਪਣੇ ਬਾਕੀ ਐਮਸੀ ਸਾਹਿਬਾਨ ਵੱਲੋਂ ਵੀ ਮੈਂ ਸਾਰੇ ਹੀ ਸਫਾਈ ਕਰਮਚਾਰੀਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਵੀ ਦ- ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਧੰਨਵਾਦ ਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਦੋਸਤ ਇਸ ਟਾਈਮ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਅ, ਦੋਸਤੋ, ਕੱਲ ਸ਼੍ਰੀ ਚਮਕੌਰ ਸਾਹਿਬ ਤੋਂ ਇੱਕ ਵੀਡੀਓ ਜਿਹੜੀ ਆਪਾਂ ਨੇ ਪ੍ਰਕਾਸ਼ਿਤ ਕੀਤੀ ਸੀ ਕਿ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਅ, ਸਫਾਈ ਕਰਮਚਾਰੀਆਂ ਦੀ ਹੜਤਾਲ ਨੂੰ ਲੈ ਕੇ ਅ, ਜਿਹੜਾ ਸ਼ਹਿਰ ਦੀਆਂ ਸੜਕਾਂ ਤੇ ਕੂੜਾ ਕਰਕਟ ਬੜਾ ਹੀ ਜਮ੍ਹਾਂ ਹੋ ਗਿਆ ਸੀ, ਉਸ ਨੂੰ ਲੈ ਕੇ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ ਇੱਕ ਚਿੰਤਾ ਦਾ ਅ, ਜਿਹੜਾ ਵਿਸ਼ਾ ਬਣਿਆ ਹੋਇਆ ਸੀ। ਚਿੰਤਾਜਨਕ ਸਾਰੇ ਅ, ਸ਼ਹਿਰ ਵਾਸੀ ਸਨ ਕਿ ਅਗਰ ਇਹ ਹੜਤਾਲ ਨਾ ਖੁੱਲੀ ਜਾਂ ਫਿਰ ਅ, ਸਫਾਈ ਕਰਮਚਾਰੀਆਂ ਦਾ ਸਰਕਾਰ ਦੇ ਨਾਲ ਐਸੇ ਤਰ੍ਹਾਂ ਮਤਭੇਦ ਚੱਲਦਾ ਰਿਹਾ, ਕੱਲ ਨੂੰ ਦੁਸ਼ਹਿਰਾ ਏ, ਦੁਸ਼ਹਿਰੇ ਨੂੰ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਪੂਰੇ ਅ, ਪੰਜਾਬ ਦੇ ਵਿੱਚੋਂ, ਪੂਰੇ ਵਰਲਡ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਅ, ਜਿਹੜੀ ਦੁਨੀਆ ਸੰਗਤ ਪਹੁੰਚਦੀ ਆ, ਨਮਸਤਕ ਹੁੰਦੀ ਆ, ਕਿ ਉਹਨਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਕਿਆ ਪ੍ਰਭਾਵ ਜਾਊਗਾ ਕਿ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਆਹ ਹਾਲਾਤ ਆ ਸੜਕਾਂ ਦੇ, ਕਿ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਕੂੜਾ ਕਰਕਟ ਇੰਨਾ ਜਮ੍ਹਾਂ ਹੋਇਆ ਪਿਆ। ਸੋ ਉਸੇ ਵਿਸ਼ੇ ਨੂੰ ਲੈ ਕੇ ਕੱਲ ਇੱਕ ਵੀਡੀਓ ਪ੍ਰਕਾਸ਼ਿਤ ਕੀਤੀ ਸੀ, ਲੇਕਿਨ ਅ, ਰਾਤੋਂ ਰਾਤ ਜਿਹੜੇ ਸਾਡੇ ਸਫਾਈ ਕਰਮਚਾਰੀ ਆ, ਸਾਡੇ ਭਰਾ, ਸਾਡੇ ਆਪਣੇ, ਉਹਨਾਂ ਨੇ ਰਾਤੋਂ ਰਾਤ ਸ਼੍ਰੀ ਚਮਕੌਰ ਸਾਹਿਬ ਦੇ ਸਾਰੀਆਂ ਸੜਕਾਂ ਤੋਂ ਅ, ਕੂੜਾ ਜਿੰਨਾ ਵੀ ਹੈਗਾ ਚੱਕ ਦਿੱਤਾ ਹੈ। ਤੇ ਇਸ ਵਕਤ ਸ਼੍ਰੀ ਚਮਕੌਰ ਸਾਹਿਬ ਦੇ ਅ, ਤੁਸੀਂ ਤਾਜ਼ਾ ਤਸਵੀਰਾਂ ਦੇਖ ਰਹੇ ਹੋ, ਪੂਰਾ ਜਿਹੜਾ ਸਫਾਈ ਅਭਿਆਨ ਆ ਲਗਾਤਾਰ ਚੱਲ ਰਿਹਾ ਜੀ। ਇਸ ਟਾਈਮ ਸਾਰੇ ਰੋਡਾਂ ਤੇ ਤੁਹਾਨੂੰ ਸਫਾਈ ਉਸੇ ਤਰ੍ਹਾਂ ਜਿੱਦਾਂ ਪਹਿਲਾਂ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਹੁੰਦੀ ਹੈ, ਉਸੇ ਤਰ੍ਹਾਂ ਸ਼੍ਰੀ ਚਮਕੌਰ ਸਾਹਿਬ ਖੂਬਸੂਰਤ ਨਜ਼ਰ ਆ ਰਿਹਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਵੀਰ ਇਸ ਟਾਈਮ ਦੁਸ਼ਹਿਰੇ ਨੂੰ ਮੁੱਖ ਰੱਖਦੇ ਹੋਏ, ਤਿਉਹਾਰ ਨੂੰ ਦੇਖਦੇ ਹੋਏ ਸਫਾਈ ਲਗਾਤਾਰ ਕਰਨ ਲੱਗੇ ਹੋਏ ਆ ਜੀ। ਇਹੀ ਜਿੱਦਾਂ ਅਸੀਂ ਰਾਤ ਵੀ ਦੋਸਤੋ ਇੱਕ ਵੀਡੀਓ ਵਾਇਰਲ ਕੀਤੀ ਸੀ, ਇੱਕ ਵੀਡੀਓ ਪ੍ਰਕਾਸ਼ਿਤ ਕੀਤੀ ਸੀ, ਜਿਹਦੇ ਵਿੱਚ ਅਸੀਂ ਸਾਫ਼-ਸਾਫ਼ ਦੱਸਿਆ ਸੀ ਕਿ ਜਿਹੜੇ ਸਾਡੇ ਆਪਣੇ ਆ ਉਹ ਸਾਡੇ ਆਪਣੇ ਹੀ ਹੁੰਦੇ ਆ। ਸੋ ਅਗਰ ਸਰਕਾਰ ਕੋਈ ਵੀ ਇਸ ਤਰ੍ਹਾਂ ਦੀ ਪਾਲਿਸੀ ਲੈ ਕੇ ਆਂਦੀ ਆ ਤਾਂ ਜਿਹੜੀਆਂ ਨਿੱਜੀ ਕੰਪਨੀਆਂ ਏ ਉਹ ਬਾਹਰ ਤੋਂ ਬੰਦੇ ਲੈ ਕੇ ਆਣਗੀਆਂ, ਲੇਕਿਨ ਉਹਨਾਂ ਨੇ ਪੰਜਾਬ ਦਾ ਜਾਂ ਸਾਡੇ ਆਪਣੇ ਸ਼ਹਿਰ ਦਾ ਇੰਨਾ ਨਹੀਂ ਸੋਚਣਾ ਜਿੰਨਾ ਸਾਡੇ ਆਪਣੇ ਸੋਚ ਸਕਦੇ ਆ। ਸੋ ਜਿਹੜੀ ਚਿੰਤਾ ਏ ਸਫਾਈ ਨੂੰ ਲੈ ਕੇ, ਚਿੰਤਾ ਸਾਡੇ ਸਫਾਈ ਕਰਮਚਾਰੀਆਂ ਵਿੱਚ ਵੀ ਨਿਰੰਤਰ ਸੀ ਬਣੀ ਹੋਈ। ਉਹਨਾਂ ਦੇ ਦਿਮਾਗ ਵਿੱਚ ਵੀ ਇਹ ਜਿਹੜਾ ਖਿਆਲ ਹੈਗਾ ਸੀ ਕਿ ਬੇਸ਼ੱਕ ਅਸੀਂ ਹੜਤਾਲ ਤੇ ਆ, ਲੇਕਿਨ ਅਸੀਂ ਆਪਣੇ ਸ਼ਹਿਰ ਨੂੰ ਗੰਦਾ ਨਹੀਂ ਰਹਿਣ ਦੇਣਾ, ਕਿਉਂਕਿ ਉਹ ਵੀ ਇਹ ਚੀਜ਼ਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਸ਼੍ਰੀ ਚਮਕੌਰ ਸਾਹਿਬ ਕੋਈ ਆਮ ਧਰਤੀ ਨਹੀਂ ਹੈ। ਸ਼੍ਰੀ ਚਮਕੌਰ ਸਾਹਿਬ ਸਾਡਾ ਆਪਣਾ ਸ਼ਹਿਰ ਹੈ, ਇੱਕ ਇਤਿਹਾਸਕ ਧਰਤੀ ਹੈ ਸ਼੍ਰੀ ਚਮਕੌਰ ਸਾਹਿਬ। ਸੋ ਦੇਖੋ ਜਿੰਨੇ ਸਾਡੇ ਸਫਾਈ ਕਰਮਚਾਰੀ ਆ, ਜਿਹੜੇ ਵੀਰ ਸਾਡੇ ਸਫਾਈ ਕਰਨ ਲੱਗੇ ਹੋਏ ਆ। ਸੋ ਬਾਈ ਇੱਕ ਮਿੰਟ ਜੀ, ਬਾਈ ਜੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਤਿਉਹਾਰ ਨੂੰ ਦੇਖਦੇ ਹੋਏ, ਮੁੱਖ ਰੱਖਦੇ ਹੋਏ ਇਹ ਜਿਹੜੀ ਤੁਸੀਂ ਸਫਾਈ ਕਰ ਦਿੱਤੀ ਹੈ ਸਾਰੇ ਸ਼ਹਿਰ ਦੀ।
ਹਾਂਜੀ, ਅਸੀਂ ਜੀ ਹੜਤਾਲ ਦਾ ਸਾਨੂੰ ਉੱਪਰ ਤੇ ਫੋਨ ਆਇਆ ਜੀ ਸਾਡੇ ਪ੍ਰਧਾਨਾਂ ਦੇ ਜੀ, ਸਾਡੀ ਹੜਤਾਲ ਦਾ ਫੈਸਲਾ ਚੱਲ ਰਿਹਾ ਜੀ, ਪਰ ਅਸੀਂ ਦੁਸਹਿਰੇ ਕਰਕੇ ਜੀ ਗੁਰੂ ਪੀਰਾਂ ਦੀ ਧਰਤੀ ਨੂੰ ਸਾਫ਼ ਰੱਖਣਾ ਚਾਹੁੰਦੇ ਹਾਂ ਜੀ।
ਸੋ ਕਿਆ ਬਣਿਆ ਜੀ ਹੁਣ ਤੁਹਾਡੀ ਹੜਤਾਲ ਦਾ ਜੀ? ਹਾਂਜੀ ਬਾਈ, ਤੁਹਾਡੀ ਬਦੌਲਤ ਵੈਸੇ ਵੀ ਅਸੀਂ ਤੁਹਾਡੇ ਬਹੁਤ ਧੰਨਵਾਦੀ ਹੈ ਕਿ ਸ਼੍ਰੀ ਚਮਕੌਰ ਸਾਹਿਬ ਪਹਿਲਾਂ ਵੀ ਸਾਰੇ ਦੇਸ਼ ਵਿੱਚੋਂ ਨੰਬਰ ਵਨ ਤੇ ਆਇਆ ਸਫਾਈ ਅਭਿਆਨ ਦੇ ਵਿੱਚ।
ਨੰਬਰ ਵਨ ਤੇ ਆਏ। ਹਾਂਜੀ,
ਸੋ ਕਿੱਦਾਂ ਦੇਖਦੇ ਹੋ ਕਿ ਜਿੱਦਾਂ ਸਰਕਾਰਾਂ ਹੁਣ ਨਿੱਜੀ ਕੰਪਨੀਆਂ ਨੂੰ ਠੇਕੇ ਦੇਣ ਨੂੰ ਫਿਰਦੀਆਂ, ਹੁਣ ਜਿਹੜੇ ਹੁਣ ਇਹਨਾਂ ਨੇ ਇੱਕ ਟੈਂਡਰ ਪਾਸ ਕੀਤਾ ਏ, ਉਹਨੂੰ ਦੇ ਉਹਨੂੰ ਉਹਦੇ ਮਸਲੇ ਦੇ ਵਿੱਚ, ਉਹਦੇ ਵਿਸ਼ੇ ਦੇ ਵਿੱਚ ਤੁਹਾਡੇ ਕਿਆ ਵਿਚਾਰ ਆ?
ਹਾਂਜੀ, ਸਾਡੇ ਵਿਚਾਰ ਹੈ ਜੀ ਉਹ ਟੈਂਡਰ ਨਹੀਂ ਆਉਣਾ ਚਾਹੀਦਾ ਜੀ। ਅਸੀਂ ਪੰਦਰਾਂ ਪੰਦਰਾਂ ਵੀਹ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ, ਸਾਡੇ ਰੁਜ਼ਗਾਰ ਪਰ ਲੱਤ ਵੱਜ ਰਹੀ ਹੈ ਜੀ।
ਬਿਲਕੁਲ,
ਬਾਹਰ ਤੋਂ ਕੰਪਨੀਆਂ ਬੰਦੇ ਆਉਣਗੇ ਜੀ, ਠੇਕੇਦਾਰ ਆਉਣਗੇ, ਸਾਨੂੰ ਕਿਆ ਪਤਾ ਜੀ ਕਿੰਨੀਆਂ ਤਨਖਾਹਾਂ ਦੇਣਗੇ ਜੀ, ਸਾਡੇ ਮੁਲਾਜ਼ਮ ਹਟਾਏ ਜਾਣਗੇ ਜੀ।
ਉਹਨਾਂ ਨੇ ਐਨੀ ਰਿਸਪੌਂਸਿਬਿਲਟੀ ਦੇ ਨਾਲ ਬਾਈ ਜੀ ਕੰਮ ਵੀ ਨਹੀਂ ਕਰਨਾ ਜਿੱਦਾਂ ਤੁਸੀਂ ਕੀਤਾ ਏ।
ਨਹੀਂ ਕਰਨਾ ਜੀ। ਹਾਂਜੀ, ਅਸੀਂ ਆਪਣਾ ਸ਼ਹਿਰ ਸਮਝਦੇ ਜੀ, ਸਾਡੇ ਆਪਣੇ ਲੋਕ ਆ ਸਾਰੇ ਜੀ।
ਬਿਲਕੁਲ ਬਿਲਕੁਲ, ਤੁਸੀਂ ਵੀ ਸ਼ਹਿਰ ਦੇ ਆ, ਸ਼ਹਿਰ ਵਾਸੀ ਵੀ ਤੁਹਾਡੇ ਆ।
ਹਾਂਜੀ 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 ਹਾਂਜੀ
ਇਹ ਤਾਂ ਜੀ ਦੇਖੋ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਦੁਸ਼ਹਿਰੇ ਦੇ ਇਸ ਪਵਿੱਤਰ ਤਿਉਹਾਰ ਤੇ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਨੂੰ ਪਵਿੱਤਰ ਰੱਖਿਆ ਔਰ ਸਾਫ ਸਫਾਈ ਦੇ ਵਿੱਚ ਤੁਸੀਂ ਪਹਿਲੇ ਨੰਬਰ ਤੇ।
ਹਾਂਜੀ, ਇਹ ਹਮੇਸ਼ਾ ਹੀ ਅਸੀਂ ਪਵਿੱਤਰ ਰੱਖਾਂਗੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਹਾਂਜੀ ਬਾਈ ਜੀ, ਕਿੱਦਾਂ ਦੇਖਦੇ ਹੋ?
ਬਹੁਤ ਧੰਨਵਾਦ ਜੀ ਤੁਹਾਡਾ।
ਵਧੀਆ ਕੰਮ ਹੁੰਦਾ ਸਾਡਾ ਵੀ।
ਅੱਛਾ, ਇਹ ਸਫਾਈ ਫਿਰ ਸਫਾਈ ਫਿਰ ਤੁਸੀਂ ਰਾਤ ਤੋਂ ਸ਼ੁਰੂ ਕਰਤੀ ਸੀ ਜੀ?
ਲੱਗੇ ਹੋਏ ਬੰਦੇ। ਹਾਂਜੀ ਹਾਂਜੀ, ਸਾਜੀ।
ਅੱਛਾ ਜੀ, ਹੜਤਾਲ ਦਾ ਕਿਆ ਬਣਿਆ ਜੀ, ਜਿਹੜੀ ਹੜਤਾਲ ਚੱਲ ਰਹੀ ਹੈ ਤੁਹਾਡੀ ਸਫਾਈ ਕਰਮਚਾਰੀਆਂ ਦੀ?
ਹੜਤਾਲ ਦਾ ਪਤਾ ਨਹੀਂ ਵੀ ਇਹਨਾਂ ਨੇ ਕਰਿਆ, ਮੈਨੂੰ ਤਾਂ ਪਤਾ ਨਹੀਂ।
ਸੋ ਬਹੁਤ ਬਹੁਤ ਧੰਨਵਾਦ, ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਸਾਡੇ ਸਫਾਈ ਕਰਮਚਾਰੀ ਲਗਾਤਾਰ ਸਫਾਈ ਕਰ ਰਹੇ ਆ।
ਬਹੁਤ ਧੰਨਵਾਦ ਜੀ ਤੁਹਾਡਾ ਇੰਨਾ ਹੀ ਇੰਨਾ ਹੀ ਤੁਹਾਡਾ ਬਹੁਤ ਧੰਨਵਾਦ।
ਇਹ ਇਹ ਹੁੰਦੀ ਆ ਦੋਸਤੋ ਆਪਣੇਪਨ ਦੀ ਨਿਸ਼ਾਨੀ, ਇਹ ਹੁੰਦਾ ਏ ਆਪਣਾਪਨ, ਇਹ ਹੁੰਦੀ ਆ ਚਿੰਤਾ ਜਿਹੜੀ ਆਪਣਿਆਂ ਨੂੰ ਹੁੰਦੀ ਆ। ਸੋ ਦੋਸਤੋ, ਜਦੋਂ ਕੱਲ ਤਸਵੀਰਾਂ ਵੀਡੀਓਜ਼ ਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਕੱਲ ਇੱਕ ਵੀਡੀਓ ਜਦੋਂ ਬਣਾਈ ਸੀ ਕਿ ਕੱਲ੍ਹ ਨੂੰ ਦੁਸ਼ਹਿਰਾ ਹੈ ਸ਼੍ਰੀ ਚਮਕੌਰ ਸਾਹਿਬ ਤੇ, ਤੇ ਸ਼੍ਰੀ ਚਮਕੌਰ ਸਾਹਿਬ ਦੇ ਸਾਈਡਾਂ ਪਰ ਰੋਡ ਦੇ ਚਾਰੇ ਕੋਨਿਆਂ ਤੇ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਕੱਲ ਕੂੜੇ ਦੇ ਨਾਲ ਕੂੜੇ ਦੇ ਢੇਰ ਲੱਗੇ ਹੋਏ ਸੀ। ਸੋ ਦੇਖੋ ਸਾਡੇ ਸਫਾਈ ਕਰਮਚਾਰੀਆਂ ਨੇ ਸ਼੍ਰੀ ਚਮਕੌਰ ਸਾਹਿਬ ਤੋਂ ਸਾਰੇ ਸ਼ਹਿਰ ਦੀ, ਸਾਰੇ ਰੋਡ ਦੀ, ਚਾਰੇ ਕੋਨਿਆਂ ਦੀ ਸਫਾਈ ਕਰ ਦਿੱਤੀ ਹੈ। ਸੋ ਦੇਖੋ ਦੋਸਤੋ, ਉਹੀ ਤਸਵੀਰਾਂ ਇਹ ਜਿਹੜੀਆਂ ਤੁਹਾਨੂੰ ਅਸੀਂ ਕੱਲ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀਆਂ ਤਸਵੀਰਾਂ ਕੱਲ ਦਿਖਾਈਆਂ ਸੀ, ਇਹ ਉਹੀ ਜਗ੍ਹਾ ਹੈ ਦੋਸਤੋ। ਆਹ ਦੇਖੋ ਜੀ, ਸਫਾਈ ਕਰਮਚਾਰੀਆਂ ਨੇ ਪੂਰੀ ਲਗਨ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਦੁਸ਼ਹਿਰੇ ਦੇ ਤਿਉਹਾਰ ਨੂੰ ਦੇਖਦੇ ਹੋਏ, ਦੁਸ਼ਹਿਰੇ ਨੂੰ ਮੁੱਖ ਰੱਖ ਕੇ, ਆਪਣਾ ਸ਼ਹਿਰ ਸਮਝਦੇ ਹੋਏ ਤਨੋ ਮਨੋ ਆ ਦੇਖੋ ਜੀ ਕੰਮ ਕੀਤਾ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਤਸਵੀਰ ਕੱਲ ਇਸ ਜਗ੍ਹਾ ਦੀ ਬਣੀ ਹੋਈ ਸੀ, ਇਸ ਰੋਡ ਦੀ ਬਣੀ ਹੋਈ ਸੀ, ਤੇ ਅੱਜ ਦੀ ਤਸਵੀਰ ਹੈ ਜਿਹੜੀ ਉਸ ਤੋਂ ਬਿਲਕੁਲ ਅਲੱਗ ਹੈ, ਬਿਲਕੁਲ ਵੱਖ ਹੈ। ਇਹ ਆ ਦੋਸਤੋ, ਆਪਣੇ ਆਪਣੇ ਹੁੰਦੇ ਆ, ਜਿਹੜੇ ਆਪਣੇ ਹੁੰਦੇ ਆ ਉਹੀ ਹਮੇਸ਼ਾ ਆਪਣੇ ਸ਼ਹਿਰ ਦਾ, ਆਪਣੇ ਵਾਸੀਆਂ ਦਾ ਆਪਣਾ ਪਹਿਲੇ ਪਹਿਲ ਦੇ ਆਧਾਰ ਤੇ ਦੇਖਦੇ ਆ। ਸੋ ਅਗਰ ਇਹੀ ਹੜਤਾਲ ਅੱਜ ਇੱਥੇ ਕਿਸੇ ਪ੍ਰਵਾਸੀ ਨੇ ਕੀਤੀ ਹੁੰਦੀ ਜਾਂ ਪ੍ਰਵਾਸੀਆਂ ਨੇ ਕੀਤੀ ਹੁੰਦੀ, ਉਹਨਾਂ ਨੇ ਇੱਕ ਮਿੰਟ, ਇੱਕ ਸੈਕਿੰਡ ਵੀ ਨਹੀਂ ਸੋਚਣਾ ਸੀ ਸਾਡੇ ਸ਼੍ਰੀ ਚਮਕੌਰ ਸਾਹਿਬ ਸ਼ਹਿਰ ਬਾਰੇ। ਹਾਂਜੀ ਸਰ, ਕਿੱਦਾਂ ਦੇਖਦੇ ਹੋ ਜੀ, ਸਫਾਈ ਕਰਮਚਾਰੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਰਾਤੋਂ ਰਾਤ ਆ ਜਿਹੜੀ ਸਾਰੀ ਸਫਾਈ ਕਰ ਦਿੱਤੀ ਹੈ ਦੁਸ਼ਹਿਰੇ ਦੇ ਮੁੱਖ ਤਿਉਹਾਰ ਨੂੰ ਦੇਖਦੇ ਹੋਏ, ਕਿਉਂਕਿ ਅੱਜ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਆਉਣਾ ਜੀ ਨਮਸਤਕ ਹੋਣ ਲਈ। ਕਿੱਦਾਂ ਦੇਖਦੇ ਹੋ ਜੀ ਸਫਾਈ ਕਰਮਚਾਰੀਆਂ ਦੇ ਇਸ ਨੇਕ ਉਪਰਾਲੇ ਨੂੰ?
ਠੀਕ ਹੈ, ਇਹ ਠੀਕ ਕਰਿਆ ਇਹਨਾਂ ਨੇ।
ਹਾਂਜੀ, ਕੁਛ ਚਿੰਤਾ ਦੂਰ ਹੋਈ ਜੀ ਹੁਣ?
ਹਾਂਜੀ ਹਾਂਜੀ। ਕੋਈ ਹਾਂ ਹਾਂ ਫਰਕ ਪੈ ਗਿਆ, ਪਰ ਪਰੇਸ਼ਾਨੀ ਵੀ ਦੂਰ ਹੋਈ ਹੈ ਕੁਝ ਨਹੀਂ ਤਾਂ।
ਪਰੇਸ਼ਾਨੀ ਦੂਰ ਹੋਈ? ਧੰਨ ਧੰਨਵਾਦ ਕਰਦੇ ਹੋ ਜੀ ਸਫਾਈ ਕਰਮਚਾਰੀਆਂ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੀ ਹੜਤਾਲ ਦੇ ਚੱਲਦੇ ਚੱਲਦੇ ਵਿੱਚ ਸ਼ਹਿਰ ਦੇ ਨਿਵਾਸੀਆਂ ਦੀ ਚਿੰਤਾ ਨੂੰ ਦੇਖਦੇ ਹੋਏ, ਪਰੇਸ਼ਾਨੀ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੀ ਹੜਤਾਲ ਵੀ ਜਿਹੜੀ ਲਗਾਤਾਰ ਲਾਗੂ ਰੱਖੀ ਹੈ, ਚਾਲੂ ਰੱਖੀ ਹੈ, ਤੇ ਆਪਣਾ ਕੰਮ ਨੂੰ ਵੀ ਜਿਹੜੀ ਪਹਿਲ ਦੇ ਆਧਾਰ ਤੇ ਆਪਣਾ ਧਰਮ ਸਮਝਦੇ ਹੋਏ ਇੱਕ ਇਨਸਾਨੀਅਤ ਦੇ ਨਾਤੇ ਉਹਨਾਂ ਨੇ ਕੰਮ ਕੀਤਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਧੰਨਵਾਦ ਚਾਹੀਦਾ ਹਾਂ ਆਪਦਾ। ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ ਹੈ, ਬਹੁਤ ਵਧੀਆ ਕੰਮ ਕਰਿਆ ਹੈ, ਠੀਕ ਹੈ।
ਹਨਾ ਜੀ, ਜਿੱਦਾਂ ਹੁਣ ਪ੍ਰਾਈਵੇਟ ਕੰਪਨੀਆਂ ਨੂੰ ਜਿਹੜੀ ਸਰਕਾਰ ਆ ਠੇਕੇ ਦੇਣ ਨੂੰ ਫਿਰਦੀ ਆ, ਟੈਂਡਰ ਭਰਿਆ ਗਿਆ, ਇਹ ਮਤੇ ਪਾਸ ਕੀਤੇ ਗਏ ਆ ਕਿ ਦਿੱਲੀ ਦੇ ਕਿਸੇ ਨਿੱਜੀ ਕੰਪਨੀ ਨੂੰ ਇਹ ਠੇਕਾ ਦੇਣਾ ਹੈ। ਅਗਰ ਕਿਸੇ ਦਿੱਲੀ ਦੀ ਕੰਪਨੀ ਨੂੰ ਠੇਕਾ ਦਿੰਦੇ ਆ, ਉਹ ਜਿਹੜੇ ਪ੍ਰਾਈਵੇਟ ਕੰਪਨੀ ਵਾਲੇ ਹੁੰਦੇ ਆ ਉਹਨਾਂ ਨੇ ਤਾਂ ਪੰਜ ਪੰਜ ਸੱਤ ਸੱਤ ਹਜ਼ਾਰ ਪਰ ਜਿਹੜੇ ਆ ਕਰਮਚਾਰੀ ਲੱਭਣੇ ਆ ਜੀ। ਪੰਜਾਬੀ ਪੰਜ ਸੱਤ ਹਜ਼ਾਰ ਪਰ ਨਹੀਂ ਕੰਮ ਕਰ ਸਕਦਾ, ਨਾ ਗੁਜ਼ਾਰਾ ਹੋਣਾ ਹੈ ਉਹਦਾ, ਠੀਕ ਆ। ਅਗਰ ਇੱਥੇ ਉਹਨਾਂ ਦੀ ਜਗ੍ਹਾ ਜਿੱਦਾਂ ਅੱਜ ਆਪਣੇ ਪੰਜਾਬੀ ਆ ਸਾਰੇ ਜਿੰਨੇ ਵੀ ਸਫਾਈ ਕਰਮਚਾਰੀ ਆ, ਇਹਨਾਂ ਦੀ ਜਗ੍ਹਾ ਕੋਈ ਪ੍ਰਵਾਸੀ ਹੁੰਦਾ ਤਾਂ ਉਹ ਕਿਆ ਇੰਨੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਦਾ?
ਨਹੀਂ ਕਰ ਸਕਦਾ ਤਾ।
ਬਿਲਕੁਲ ਨਹੀਂ ਸੀ ਕਰਨਾ ਜੀ ਉਹਨਾਂ ਨੇ, ਹਨਾ।
ਹਾਂ ਹਾਂ, ਬਿਲਕੁਲ ਨਹੀਂ ਕਰਦਾ, ਠੀਕ ਹੈ, ਠੀਕ ਹੈ,
ਇਸੇ ਕਰਕੇ ਅਸੀਂ ਕਹਿੰਦੇ ਆ ਕਿ ਜਿੱਦਾਂ ਪਹਿਲਾਂ ਤੋਂ ਇਹ ਪਾਲਿਸੀ ਚੱਲਦੀ ਆ ਰਹੀ ਹੈ, ਇਹਨੂੰ ਉਸੇ ਤਰ੍ਹਾਂ ਰਹਿਣ ਦਿਓ। ਨਵੀਆਂ ਨਵੀਆਂ ਪਾਲਿਸੀਆਂ ਨਹੀਂ ਲੱਗਣੀਆਂ ਚਾਹੀਦੀਆਂ, ਨਹੀਂ ਲਾਗੂ ਹੋਣੀਆਂ ਚਾਹੀਦੀਆਂ। ਜਿੱਦਾਂ ਪਹਿਲਾਂ ਸਰਕਾਰ ਦੇ ਅੰਡਰ ਜਿਹੜੇ ਜਿੰਨੇ ਵੀ ਸਾਡੇ ਸਫਾਈ ਕਰਮਚਾਰੀ ਆ,
ਸਹੀ ਗੱਲ ਹੈ, ਠੀਕ ਹੈ। ਕਈ ਵਾਰੀ ਹੁਣ ਕਈ ਕਈ ਵਾਰੀ ਹੁਣ ਸਫਾਈ ਦੀ ਮਤਲਬ ਕੰਮ ਨਹੀਂ ਕਰਦੇ, ਫਿਰ ਇਹਨਾਂ ਨੂੰ ਉਹਦਾ ਮਤਲਬ ਠੇਕੇ ਪਰ ਸਹਾਰਾ ਲੈਣਾ ਪੈਂਦਾ ਜਾਂ ਜ਼ਿਆਦਾ ਕੰਮ ਨਾ ਕਰਨ।
ਹਾਂਜੀ, ਲੇਕਿਨ ਸ਼੍ਰੀ ਚਮਕੌਰ ਸਾਹਿਬ ਤਾਂ ਜੀ ਪਹਿਲਾਂ ਵੀ ਸਾਰੇ ਦੇਸ਼ ਵਿੱਚੋਂ ਨੰਬਰ ਵਨ ਤੇ ਆਇਆ ਨਾ ਸਫਾਈ ਅਭਿਆਨ ਦੇ ਵਿੱਚ।
ਹਾਂ ਹਾਂਜੀ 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 ਹਾਂ ਹਾਂਜੀ
ਇਹ ਪਹਿਲਾਂ ਵੀ ਸ਼੍ਰੀ ਚਮਕੌਰ ਸਾਹਿਬ ਸਾਰੇ ਦੇਸ਼ ਵਿੱਚੋਂ ਨੰਬਰ ਵਨ ਤੇ ਆਇਆ ਜੀ।
ਹਾਂਜੀ ਹਾਂਜੀ,
ਇਸ ਲਈ ਆਪਾਂ ਸਫਾਈ ਕਰਮਚਾਰੀਆਂ ਨੂੰ ਨਹੀਂ ਕੁਝ ਵੀ ਕਹਿ ਸਕਦੇ, ਕਿਉਂਕਿ ਉਹ ਆਪਣਾ ਜਿਹੜਾ ਕੰਮ ਆ ਪੂਰਾ ਧਰਮ ਨਾਲ ਤੇ ਇਮਾਨਦਾਰੀ ਨਾਲ ਕਰ ਰਹੇ ਆ ਜੀ, ਖਾਸ ਕਰਕੇ ਜਿਹੜੇ ਸਾਡੇ ਸ਼੍ਰੀ ਚਮਕੌਰ ਸਾਹਿਬ ਦੇ ਸਫਾਈ ਕਰਮਚਾਰੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੁਣ ਦੁਕਾਨਦਾਰ ਵੀਰ ਆ, ਇਹਨਾਂ ਦੀ ਵੀ ਜਿਹੜੀ ਚਿੰਤਾ ਇਹ ਪਰੇਸ਼ਾਨੀ ਆ ਹੁਣ ਦੂਰ ਹੋਈ ਆ, ਸਾਰੇ ਖੁਸ਼ ਆ। ਇਹ ਸਾਰੇ ਇਸ ਟਾਈਮ ਸਫਾਈ ਕਰਮਚਾਰੀਆਂ ਦਾ ਜਿਹੜਾ ਹੈਗਾ ਧੰਨਵਾਦ ਕਰ ਰਹੇ ਆ ਜੀ, ਕਿਉਂਕਿ ਕੱਲ ਕੱਲ ਸ਼ਾਮ ਟਾਈਮ ਅਸੀਂ ਚਾਰ ਕੁ ਵਜੇ ਦੋਸਤੋ ਵੀਡੀਓ ਬਣਾਉਣ ਆਏ ਸਨ। ਉਸ ਟਾਈਮ ਸ਼੍ਰੀ ਚਮਕੌਰ ਸਾਹਿਬ ਦੇ ਹਾਲਾਤ ਹੈ ਜਿਹੜੇ ਇੱਥੇ ਬਹੁਤ ਹੀ ਮਾੜੇ ਸੀ, ਇੱਥੇ ਬਹੁਤ ਹੀ ਗੰਦਗੀ ਦਿਖਾਈ ਦੇ ਰਹੀ ਸੀ।